ਪਤਿਤ ਪਾਵਨ ਜਾਗਤ ਜੋਤ, ਜੁਗੋ ਜੁਗ ਅਟਲ ਛਤਰ ਚਬਰ ਤਖਤਾਂ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਸਤਿਗੁਰੂ ਜੀ ਦਾ ਫਰਮਾਨ ਹੈ, ਆਗੈ ਸੁਖ ਗੁਰ ਦੀਆ। ਆਗੈ ਦਾ ਮਤਲਬ ਹੈ ਪਰਲੋਕ ਵਿੱਚ, ਅਗਾਂਹ ਆਉਣ ਵਾਲੇ ਜੀਵਨ ਸਮੇਂ ਵਿੱਚ। ਮਹਾਰਾਜ ਕਹਿੰਦੇ, ਹੇ ਸੰਤ ਜਨੋ, ਵੀ ਗੁਰੂ ਨੇ ਉਸ ਮਨੁੱਖ ਨੂੰ ਅਗਾਂਹ ਆਉਣ ਵਾਲੇ ਜੀਵਨ ਰਾਹ ਵਿੱਚ ਸੁੱਖ ਬਖਸ਼ਿਸ਼ ਕੀਤਾ ਅਤੇ ਪਾਛੈ ਕੁਸਲ ਖੇਮ ਗੁਰ ਕੀਆ। ਪਾਛੈ ਦਾ ਮਤਲਬ ਬੀਤ ਚੁੱਕਿਆ ਸਮਾਂ, ਜਿਸ ਸਮੇਂ ਦੇ ਵਿੱਚ ਆਪਾਂ ਸਾਰੇ ਵਿਚਰ ਰਹੇ ਹਾਂ, ਇਹ ਹੈ ਲੋਕ ਦਾ ਸਮਾਂ। ਇਸ ਲੋਕ ਵਿੱਚ ਕੁਸਲ ਖੇਮ ਦਾ ਮਤਲਬ ਹੈ ਸੁੱਖ ਤੇ ਆਨੰਦ। ਮਹਾਰਾਜ ਕਹਿੰਦੇ ਬੀਤੇ ਸਮੇਂ ਵਿੱਚ ਵੀ ਗੁਰੂ ਨੇ ਉਸ ਨੂੰ ਸੁੱਖ ਤੇ ਆਨੰਦ ਬਖਸ਼ਿਆ, ਨਾਲ ਹੋਰ ਵੀ ਕਿਰਪਾ ਕੀਤੀ ਵੀ ਸਰਬ ਨਿਧਾਨ ਸੁਖ ਪਾਇਆ। ਨਿਧਾਨ ਦਾ ਮਤਲਬ ਹੈ ਖਜ਼ਾਨਾ। ਕਹਿੰਦੇ ਉਸਨੇ ਸਾਰੇ ਆਤਮਿਕ ਖਜ਼ਾਨੇ, ਸਾਰੇ ਆਨੰਦ ਪ੍ਰਾਪਤ ਕਰ ਲਏ। ਕਿਸਨੇ? ਗੁਰ ਆਪਣਾ ਹਿਰਦੈ ਧਿਆਇਆ। ਵੀ ਜਿਸ ਮਨੁੱਖ ਨੇ ਆਪਣੇ ਗੁਰੂ ਨੂੰ ਹਿਰਦੇ ਵਿੱਚ ਵਸਾ ਲਿਆ, ਉਹਨੇ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਔਰ ਸਾਰੇ ਖਜ਼ਾਨੇ ਪ੍ਰਾਪਤ ਕਰ ਲਏ, ਜਿਸ ਨੇ ਆਪਣੇ ਗੁਰੂ ਨੂੰ ਹਿਰਦੇ ਵਿੱਚ ਵਸਾਇਆ। ਅੱਗੇ ਗੁਰੂ ਦੀ ਵਡਿਆਈ ਬਾਬਤ ਗੁਰੂ ਸਾਹਿਬ ਕਹਿੰਦੇ ਨੇ, ਆਪਣੇ ਸਤਿਗੁਰ ਕੀ ਵਡਿਆਈ। ਜਿਵੇਂ ਮਾਂ ਪਿਓ ਦਾ ਆਪਣੇ ਬੱਚਿਆਂ ਲਈ ਵੱਡਾ ਜਿਗਰਾ ਹੁੰਦਾ ਹੈ। ਵਡਿਆਈ ਦਾ ਮਤਲਬ ਹੈ ਵਡੱਪਣ, ਉੱਚੀ ਆਤਮਿਕ ਅਵਸਥਾ, ਵੱਡਾ ਜਿਗਰਾ।
ਮਾਂ ਪਿਓ ਆਪਣੇ ਬੱਚਿਆਂ ਲਈ ਹਰ ਕੁਰਬਾਨੀ ਦੇਣ ਲਈ ਤਿਆਰ ਹੋ ਜਾਂਦੇ ਹਨ। ਮਾਂ ਪਿਓ ਆਪਣੇ ਬੱਚਿਆਂ ਲਈ ਕਿੰਨੀ ਮੁਸ਼ੱਕਤ ਘਾਲਦੇ ਹੈ। ਆਪਾਂ ਜੋ ਕੁਝ ਕਰਦੇ ਹਾਂ ਆਪਣੇ ਬੱਚਿਆਂ ਲਈ, ਕਿੰਨਾ ਸਮਾਂ ਆਪਣੇ ਜੀਵਨ ਦਾ ਜਿਹੜਾ ਉਹ ਆਪਾਂ ਆਪਣੇ ਬੱਚਿਆਂ ਲਈ ਖੱਚਤ ਕਰ ਰਹੇ ਹਾਂ ਸਾਰੇ। ਜੇ ਸਾਨੂੰ ਕੋਈ ਪੁੱਛੇ ਕਿ ਤੁਸੀਂ ਆਪਣੇ ਲਈ ਕੀ ਕੀਤਾ, ਸਾਨੂੰ ਕੋਈ ਪੁੱਛੇ ਵੀ ਭਾਈ ਤੁਸੀਂ ਸਾਰੀ ਉਮਰ ਤੁਹਾਨੂੰ ਭੱਜ ਦੌੜ ਕਰਦਿਆਂ ਨੂੰ ਹੋ ਗਈ, ਵੀ ਤੁਸੀਂ ਆਪਣੇ ਲਈ ਕੀ ਕੀਤਾ, ਉੱਥੇ ਸਾਡੇ ਕੋਲ ਕੋਈ ਜਵਾਬ ਨਹੀਂ। ਕਿਉਂ? ਕਿਉਂਕਿ ਅਸੀਂ ਜੋ ਕੁਝ ਕੀਤਾ ਹੈ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਦੇ ਲਈ, ਆਪਣੇ ਸੰਬੰਧੀਆਂ ਦੇ ਲਈ ਕਰ ਰਹੇ ਹਾਂ। ਆਪਣੇ ਲਈ ਕਿਹੜਾ ਕਾਰਜ ਹੈ? ਸਾਡੇ ਲਈ ਆਪਣੇ ਲਈ ਕਾਰਜ ਹੈ ਭਾਈ ਪਰਮਾਤਮਾ ਦਾ ਨਾਮ ਜਪਣਾ, ਪਰਮਾਤਮਾ ਦੇ ਨਾਮ ਦੀ ਪੂੰਜੀ ਨੂੰ ਇਕੱਤਰ ਕਰਨਾ, ਇਕੱਠੀ ਕਰਨਾ। ਦੁਨਿਆਵੀ ਧਨ ਪਦਾਰਥ ਖਜ਼ਾਨੇ ਇਹ ਅਖੀਰਲੇ ਸਮੇਂ ਅਸੀਂ ਨਹੀਂ ਵਰਤਣੇ, ਇਹ ਸਾਡੀ ਔਲਾਦ, ਸਾਡੇ ਧੀਆਂ ਪੁੱਤਰਾਂ ਨੇ ਵਰਤਣੇ ਹਨ। ਸਾਡੇ ਲਈ ਵਰਤਣ ਲਈ ਕੀ ਹੈ? ਉਹ ਮਹਾਰਾਜ ਕਹਿੰਦੇ ਭਾਈ ਉਹ ਪੂੰਜੀ ਪੱਲੇ ਬੰਨ੍ਹ ਲੈ। ਲੋਕ ਤੋਂ ਪਰਲੋਕ ਜਾਣ ਦਾ ਰਸਤਾ ਜਿਹੜਾ ਉਹਦੇ ਵਿੱਚ ਨਾਮ ਰੂਪੀ ਧਨ ਪਦਾਰਥ ਦੀ ਲੋੜ ਪੈਂਦੀ ਹੈ, ਨਾਮ ਦੇ ਖਜ਼ਾਨਿਆਂ ਦੀ ਲੋੜ ਪੈਂਦੀ ਹੈ। ਉਹ ਕਾਰਜ ਸਾਨੂੰ ਜ਼ਰੂਰ ਸਭ ਨੂੰ ਨਾਲ ਨਾਲ, ਜਿਵੇਂ ਆਪਾਂ ਦੁਨਿਆਵੀ ਕਾਰਜ ਕਰਦੇ ਹਾਂ, ਆਪਣੇ ਬੱਚਿਆਂ ਲਈ ਆਪਾਂ ਭੱਜ ਦੌੜ ਕਰਦੇ ਹਾਂ ਸਾਰੇ, ਇੱਦਾਂ ਹੀ ਨਾਲ ਨਾਲ ਪਰਮਾਤਮਾ ਦਾ ਨਾਮ ਜਪਣ ਦੀ ਭੱਜ ਦੌੜ ਵੀ ਜਿਹੜੀ ਹੈ ਉਹ ਸਾਨੂੰ ਕਰਦੇ ਰਹਿਣਾ ਚਾਹੀਦਾ ਹੈ। ਆਪਣੇ ਸਤਿਗੁਰ ਕੀ ਵਡਿਆਈ, ਵੇਖੋ ਗੁਰੂ ਦੀ ਵਡਿਆਈ, ਉਹਦੀ ਉੱਚੀ ਆਤਮਿਕ ਅਵਸਥਾ ਵੇਖੋ। ਮਨ ਇੱਛੇ ਫਲ ਪਾਈ, ਵੀ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ, ਜਿਵੇਂ ਆਪਣੇ ਬੱਚੇ ਆਪੇ ਤੋਂ ਜੋ ਕੁਝ ਮੰਗਦੇ ਆਪਾਂ ਦਿੰਦੇ ਹਾਂ ਨਾ, ਆਪਾਂ ਆਪਣੇ ਬੱਚੇ ਦੀ ਹਰ ਖੁਆਇਸ਼ ਪੂਰੀ ਕਰਦੇ ਹਾਂ, ਭਾਵੇਂ ਕੋਈ ਸਮਰੱਥਾ ਰੱਖਦਾ ਭਾਵੇਂ ਨਹੀਂ ਕੋਈ ਰੱਖਦਾ। ਜਿਹੜੇ ਨਹੀਂ ਵੀ ਸਮਰੱਥਾ ਰੱਖਦੇ ਉਹ ਵੀ ਆਪਣੇ ਬੱਚਿਆਂ ਦੀ ਸਾਧ ਸੰਗਤ ਹਰ ਮੁਰਾਦ ਪੂਰੀ ਕਰਨ ਦੇ ਲਈ ਦਿਨ ਰਾਤ ਇੱਕ ਕਰ ਦਿੰਦੇ ਆ। ਮਹਾਰਾਜ ਕਹਿੰਦੇ ਮਨ ਇੱਛੇ ਫਲ ਪਾਈ, ਵੀ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ, ਗੁਰੂ ਉਹਦੀਆਂ ਮਨ ਮੰਗੀਆਂ ਮੁਰਾਦਾਂ ਪੂਰੀਆਂ ਕਰ ਦਿੰਦਾ ਹੈ। ਸੰਤੋ ਦਿਨ ਦਿਨ ਚੜ੍ਹੈ ਸਵਾਈ, ਹੇ ਸੰਤ ਜਨੋ, ਗੁਰੂ ਦੀ ਉਦਾਰਤਾ ਜਿਹੜੀ ਹੈ ਵੀ ਦਿਨੋਂ ਦਿਨ ਵੱਧਦੀ ਚਲੀ ਜਾਂਦੀ ਹੈ। ਰਹਾਉ ਜੀਅ ਜੰਤ ਸਭ ਪਏ ਦਿਆਲਾ, ਪ੍ਰਭ ਆਪਣੇ ਕਰ ਦੀਨੇ। ਮਹਾਰਾਜ ਸਾਹਿਬ ਕਹਿੰਦੇ ਨੇ ਸੰਤ ਜਨੋ ਵੀ ਜਿਹੜੇ ਵੀ ਜੀਵ ਜਿਹੜੇ ਵੀ ਮਨੁੱਖ, ਜਿਹੜੇ ਇਨਸਾਨ ਗੁਰੂ ਦੀ ਸ਼ਰਨ ਪੈਂਦੇ ਹਨ, ਉਹ ਸਾਰੇ ਹੀ ਜੀਵ ਜਿਹੜੇ ਨੇ ਉਹ ਦਇਆ ਭਰਪੂਰ ਹਿਰਦੇ ਵਾਲੇ ਹੋ ਜਾਂਦੇ ਆ। ਜਿਹੜੇ ਗੁਰੂ ਦੀ ਸ਼ਰਨ ਆ ਜਾਂਦੇ ਨੇ, ਉਹ ਦਇਆ ਉਹਨਾਂ ਦੇ ਹਿਰਦੇ ਵਿੱਚ ਆ ਜਾਂਦੀ ਹੈ, ਪਰਮਾਤਮਾ ਉਹਨਾਂ ਨੂੰ ਆਪਣੇ ਬਣਾ ਲੈਂਦਾ ਹੈ। ਸਹਿਜ ਸੁਭਾਈ ਮਿਲੇ ਗੋਪਾਲਾ, ਨਾਨਕ ਸਾਚ ਪਤੀਨੇ। ਸਹਿਜ ਦਾ ਮਤਲਬ ਆਤਮਿਕ ਅਡੋਲਤਾ, ਸੁਭਾਈ ਦਾ ਮਤਲਬ ਹੈ ਪ੍ਰੇਮ ਨਾਲ। ਮਹਾਰਾਜ ਕਹਿੰਦੇ, ਹੇ ਨਾਨਕ, ਅੰਦਰ ਪੈਦਾ ਹੋ ਚੁੱਕੀ ਆਤਮਿਕ ਅਡੋਲਤਾ ਤੇ ਪ੍ਰੀਤ ਦੇ ਕਾਰਨ ਉਹਨਾਂ ਨੂੰ ਸ੍ਰਿਸ਼ਟੀ ਦਾ ਮਾਲਕ ਪ੍ਰਭੂ ਮਿਲ ਪੈਂਦਾ ਹੈ। ਆਪਣੇ ਅੰਦਰ ਪ੍ਰੇਮ ਜਗਾਈਏ, ਸਾਡੇ ਅੰਦਰ ਆਤਮਿਕ ਅਡੋਲਤਾ ਔਰ ਸਾਡੇ ਅੰਦਰ ਪ੍ਰੀਤ ਬਣੇ ਕਿ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ। ਹੇ ਦਾਤਾ ਜੀ, ਅਸੀਂ ਤੁਹਾਡੇ ਨਾਲ ਸੱਚੀ ਪ੍ਰੀਤ ਜੋੜੀ ਹੈ ਔਰ ਤੁਮ ਸਿਉ ਜੋਰ ਅਵਰ ਸੰਗ ਤੋਰੀ, ਵੀ ਜਦੋਂ ਦੀ ਤੁਹਾਡੇ ਨਾਲ ਜੋੜੀ ਹੈ ਫਿਰ ਹੋਰ ਨਹੀਂ ਅਸੀਂ ਕਿਤੇ ਜਾਂਦੇ। ਜਦੋਂ ਦੀ ਅਕਾਲ ਪੁਰਖ ਪਰਮਾਤਮਾ ਦੇ ਨਾਲ ਸਾਡੀ ਪ੍ਰੀਤ ਜੁੜ ਜਾਏ, ਫਿਰ ਹੋਰ ਸਾਰੀਆਂ ਪ੍ਰੀਤੀਆਂ ਝੂਠੀਆਂ ਪੈ ਜਾਂਦੀਆਂ ਹਨ, ਹੋਰ ਕਿਤੇ ਨਹੀਂ ਫਿਰ ਬੰਦਾ ਭੱਜ ਦੌੜ ਕਰਦਾ। ਮਹਾਰਾਜ ਕਹਿੰਦੇ ਨੇ, ਊਹਾਂ ਤਉ ਜਾਈਏ ਜੋ ਇਹਾਂ ਨਾ ਹੋਏ, ਅਸੀਂ ਹੋਰ ਕਿਸੇ ਦਰ 'ਤੇ ਤਾਂ ਤਾਂ ਭਟਕਦੇ ਫਿਰੀਏ ਜੇ ਇਸ ਦਰ ਤੋਂ ਕੁਝ ਪ੍ਰਾਪਤ ਨਾ ਹੁੰਦਾ ਹੋਵੇ। ਇੱਥੇ ਮਾਤਾ ਸੁਲੱਖਣੀ ਵਰਗੀਆਂ ਨੇ ਝੋਲੀਆਂ ਭਰ ਲਈਆਂ, ਇੱਥੋਂ ਸਭ ਦੀਆਂ ਝੋਲੀਆਂ ਭਰਦੀਆਂ ਹਨ। ਇਸੇ ਕਰਕੇ ਗੁਰੂ ਸਾਹਿਬ ਕਹਿੰਦੇ ਹਨ, ਭਾਈ ਉਹ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੀ ਯਾਦ ਵਿੱਚ ਮਗਨ ਰਹੀਏ। ਜਿਹੜੇ ਉਹਦੀ ਯਾਦ ਵਿੱਚ ਮਗਨ ਰਹਿੰਦੇ ਹਨ, ਉਹ ਫਿਰ ਆਜੀਵਨ ਦੀ ਬੇੜੀ ਨੂੰ ਪਾਰ ਲਗਾ ਲੈਂਦੇ ਹਨ। ਆਓ ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਉੱਤੇ ਮਿਹਰ ਭਰਿਆ ਹੱਥ ਰੱਖਣ, ਸਭਨਾਂ ਨੂੰ ਨਾਮਦਾਨ, ਤੰਦਰੁਸਤੀ, ਚੜ੍ਹਦੀ ਕਲਾ ਦੀ ਦਾਤ ਬਖਸ਼ਣ ਔਰ ਆਪਾਂ ਸਾਰੇ ਪਰਮਾਤਮਾ ਦਾ ਨਾਮ ਇੱਕ ਰਸ ਇੱਕ ਚਿੱਤ ਹੋ ਕੇ ਜਪ ਸਕੀਏ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪਿਆਰ ਇਤਫਾਕਤਾ ਦੀ ਅਰਦਾਸ ਅਤੇ ਚੱਲ ਰਹੀਆਂ ਗੁਰੂ ਘਰ ਦੀਆਂ ਸੇਵਾਵਾਂ ਨਿਰਵਿਘਨਤਾ ਸਹਿਤ ਸੰਪੂਰਨਤਾ ਦੀ ਅਰਦਾਸ ਸਦਾ ਹੀ ਰਲ ਮਿਲ ਕੇ ਕਰਦੇ ਰਹੀਏ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦੇਈ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।